ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਨੂੰ ਦਿਖਾਉਣੇ ਆ, ਦੇਖੋ ship ਦੇ ਉੱਪਰ ਕਿੱਡੇ ਕਿੱਡੇ ਰੱਸੇ ਬੱਝੇ ਆ ਪਿੱਛੇ, ਦਿਖਦੇ ਪਏ ਨਾ। ਦਿਖਾਉਣੇ ਆ ਤੁਹਾਨੂੰ ਸਾਰਾ ਤੇ ਦੱਸਦੇ ਆ ਕਿਉਂ ਬੰਨ੍ਹੇ ਹੁੰਦੇ ਆ। ਹਾਂਜੀ, ਲਓ ਜੀ, ਆਪਾਂ ਹੁਣ ਤੁਹਾਨੂੰ ਦਿਖਾਉਣੇ ਆ ਰੱਸੇ। ਬਹੁਤ ਹੈਵੀ ਹੁੰਦੇ ਆ, ਮੋਟਰਾਂ ਨਾਲ ਆ ਵੇਖੋ ਲੱਗੀਆਂ ਹੁੰਦੀਆਂ ਇਹਦੇ ਵਿੰਚਾਂ। ਇਹ ਤਕਰੀਬਨ 6 ਰੱਸੀਆਂ ਆਪਾਂ ਥੱਲੇ ਸਿੱਟੀ ਦੀਆਂ ਵਾ, ਜਿਹੜੀਆਂ ਕਿ 6 ਦੀਆਂ 6 ਬੰਨੀਆਂ ਜਾਂਦੀਆਂ ਪੋਰਟ ਦੇ ਨਾਲ। ਆ ਵੇਖੋ, ਬਹੁਤ ਮੋਟੇ ਤੇ ਹੈਵੀ ਰੱਸੇ ਹੁੰਦੇ ਉਹ, ਤੇ ਬੰਨ੍ਹ ਕੇ ਇਹਨਾਂ ਨੂੰ ਪੋਰਟ ਦੇ ਨਾਲ ਫਿਰ ਇਹੋ ਜਹਾਜ਼ ਹਿੱਲਦਾ ਨਹੀਂ। ਜਦੋਂ ਵੀ ਮਤਲਬ ਇੱਥੋਂ ਕੰਟੇਨਰ ਲਾਹੁੰਦੇ ਆ ਜਾਂ ਜਹਾਜ਼ ਹਵਾ ਦੇ ਦਬਾਅ ਨਾਲ, ਹਵਾ ਪਾਣੀ ਦੀਆਂ ਛੱਲਾਂ ਆਉਣ ਸਮੁੰਦਰ ਦੇ ਵਿੱਚ, ਤੇ ਜਹਾਜ਼ ਇੱਕ ਜਗ੍ਹਾ ਹੀ ਖੜ੍ਹਾ ਰਹਿੰਦਾ। ਤੇ ਜੇ ਨਾ ਇਹੋ ਬੰਨੀਆਂ ਹੋਣ ਤੇ ਜਹਾਜ਼ ਫਿਰ ਮੂਵਮੈਂਟ ਕਰੂਗਾ, ਨੁਕਸਾਨ ਹੋ ਸਕਦਾ ਪੋਰਟ 'ਤੇ, ਬੰਦੇ ਕੰਮ ਕਰਦੇ ਆ ਥੱਲੇ। ਆਹ ਵੇਖੋ, ਇਸ ਤਰ੍ਹਾਂ ਮੂਵਮੈਂਟ ਕਰਦਾ ਫਿਰ ਜਹਾਜ਼। ਜੇ ਨਾ ਬੰਨ੍ਹਿਆ ਹੋਵੇ ਨਾ ਤੇ ਜਹਾਜ਼ ਬਿਲਕੁਲ ਸਮੁੰਦਰ ਦੇ ਵਿੱਚ ਹੀ ਚਲਾ ਜਾਵੇ ਫਿਰ। ਆਹ ਦੇਖੋ, ਇਸ ਤਰ੍ਹਾਂ ਹੁਣ ਬੰਨ੍ਹਿਆ ਹੋਇਆ ਨਾ ਜਹਾਜ਼ ਤੇ ਇਸ ਲਈ ਆ ਵਾਪਸ ਚਲਾ ਗਿਆ। ਇੰਨੀ ਕੁ ਮੂਵਮੈਂਟ ਕਰਨੀ ਹੈ ਇਹਨੇ, ਤੇ ਜੇ ਨਾ ਬੱਝਾ ਹੋਵੇ ਤਾਂ ਫਿਰ ਪਿੱਛੇ ਨੂੰ ਸਮੁੰਦਰ ਦੇ ਵਿੱਚ ਵੀ ਜਾ ਸਕਦਾ ਤੇ ਉਹਦੇ ਨਾਲ ਨੁਕਸਾਨ ਵੀ ਹੋ ਸਕਦਾ ਪੋਰਟ 'ਤੇ। ਆਹ ਵੇਖੋ, ਹੁਣ ਆਪਾਂ ਆਏ ਹਾਂ ਜੀ ਫਰੰਟ ਵਾਲੀ ਸਾਈਡ 'ਤੇ, ਤੇ ਇਸ 'ਤੇ ਵੀ ਇੱਥੇ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਆਹ ਸਾਰੇ ਇੱਧਰ ਵੀ ਰੱਸੇ ਜਿੱਦਾਂ ਕਿ ਪਿੱਛੇ ਤੁਹਾਨੂੰ ਦਿਖਾਏ ਆ ਨਾ, ਤੇ ਇਸੇ ਤਰ੍ਹਾਂ ਹੀ ਮੂਹਰਲੀ ਸਾਈਡ 'ਤੇ ਵੀ ਹੁੰਦੇ ਆ। ਤੇ ਆ ਇੱਧਰ ਕੰਟੇਨਰ ਲੋਡ ਹੋਏ ਹੋਏ ਆ, ਵਿੱਚ ਛੋਟਾ ਕੰਟੇਨਰ ਇਹ ਹੈਗਾ 20 ਫੁੱਟ ਦਾ ਕੰਟੇਨਰ ਸੀ। ਤੇ ਆਹ ਵੇਖੋ, ਜਿਹੜੀ ਤੁਹਾਨੂੰ ਜਹਾਜ਼ ਦੀ ਹੈਂਡ ਬ੍ਰੇਕ ਪਹਿਲਾਂ ਵਿਖਾਲੀ ਸੀਗੀ, ਸੰਗਲ ਲੱਗੇ ਹੋਏ। ਤੇ ਆਹ ਸਾਰੀਆਂ ਵਿੰਚਾਂ ਬਣੀਆਂ ਹੋਈਆਂ ਇੱਥੇ, ਰੱਸੇ ਮੋਟੇ ਮੋਟੇ ਵੇਖੋ। ਇਹ ਸਾਰੇ ਜਿੱਦਾਂ ਜਹਾਜ਼ ਨੂੰ ਪੋਰਟ 'ਤੇ ਬੰਨ੍ਹਣ ਵਾਸਤੇ ਹੁੰਦੇ ਆ ਉਹ। ਤੇ ਜੇਕਰ ਜਹਾਜ਼ ਨੂੰ ਨਾ ਬੰਨ੍ਹਿਆ ਜਾਵੇ ਤੇ ਨੁਕਸਾਨ ਹੁੰਦਾ ਇੱਦਾਂ ਕਿ ਜਹਾਜ਼ ਹਵਾ ਨਾਲ, ਪਾਣੀ ਜਿੱਦਾਂ ਸਮੁੰਦਰ 'ਚ ਜ਼ਿਆਦਾ ਛੱਲਾਂ, ਤੇ ਉਹਦੇ ਕਰਕੇ ਫਿਰ ਇਹਨੂੰ ਬੰਨ੍ਹ ਕੇ ਰੱਖਦੇ ਆ ਜਹਾਜ਼ ਨੂੰ, ਇੱਕ ਜਗ੍ਹਾ ਖੜ੍ਹਾ ਰਹਿੰਦਾ ਇਹ। ਆਹ ਸੁਰਾਖ ਇੱਦਾਂ ਇੱਥੋਂ ਬਣੇ ਹੋਏ ਆ, ਇਹਦੇ ਵਿੱਚ ਦੀ ਰੱਸਿਆਂ ਨੂੰ ਥੱਲੇ ਮਤਲਬ ਭੇਜ ਦਿੰਦੇ ਆ। ਪੋਰਟ 'ਤੇ ਜਿਹੜੇ ਬੰਦੇ ਕੰਮ ਕਰਦੇ ਥੱਲੇ ਉਹਨਾਂ, ਉਹ ਜਿੱਦਾਂ ਮਤਲਬ ਗੱਡੀਆਂ ਜਾਂ ਫੋਰਕਲਿਫਟ ਹੁੰਦੀਆਂ ਵਾ, ਉਹਨਾਂ ਦੀ ਮਦਦ ਦੇ ਨਾਲ ਫਿਰ ਇਹੋ ਖਿੱਚ ਕੇ ਰੱਸਿਆਂ ਨੂੰ, ਤੇ ਉਹ ਕੀਲੇ ਜਿਹੇ ਥੱਲੇ ਬਣੇ ਹੋਏ ਬਹੁਤ ਵੱਡੇ ਵੱਡੇ। ਤੇ ਆਹ ਵੇਖੋ, ਆਹ ਅਗਲਾ ship ਜਿਹੜਾ ਆਪਣੇ ਅੱਗੇ ਲੱਗਾ ਹੋਇਆ ship, ਇਹਨੂੰ ਵੀ ਬੰਨ੍ਹਿਆ ਹੋਇਆ। ਤੇ ਉਹ ਕੀਲਿਆਂ ਜਿਹਿਆਂ ਦੇ ਵਿੱਚ ਫਸਾ ਦਿੰਦੇ ਆ ਰੱਸਿਆਂ ਨੂੰ, ਤੇ ਇਹਦਾ ਕਰਕੇ ਫਿਰ ਜਾਣੀ ship ਹਿੱਲਦਾ ਨਹੀਂ, ਮੂਵਮੈਂਟ ਨਹੀਂ ਕਰਦਾ ਤੇ ਇੱਕ ਜਗ੍ਹਾ ਖੜ੍ਹਾ ਰਹਿੰਦਾ। ਆਹ ਦੇਖੋ ਅੰਦਰ ਸੁਰਾਖ, ਇਹਨਾਂ ਦੇ ਵਿੱਚ ਦੀ ਰੱਸਿਆਂ ਨੂੰ ਪਾਸ ਕਰਕੇ ਤੇ ਪੋਰਟ 'ਤੇ ਬੰਨ੍ਹ ਦਿੰਦੇ ਆ ਫਿਰ ship ਨੂੰ।
ਛੇ ਰੱਸੇ ਅੱਗੇ ਹੁੰਦੇ ਤੇ ਛੇ ਬੈਕ ਸਾਈਡ 'ਤੇ ਇੱਦਾਂ ਬੰਨ੍ਹਣ ਵਾਸਤੇ ਹੁੰਦੇ ਆ। ਤੇ ਪੂਰੀ ਮਜ਼ਬੂਤੀ ਨਾਲ ਇਹੋ ਫਿਰ ਜਿੱਦਾਂ ਮੋਟਰਾਂ ਦੇ ਨਾਲ, ਮੋਟਰਾਂ ਲੱਗੀਆਂ ਨਾ ਜਿਹੜੀਆਂ ਰਿਮੋਟ ਕੰਟਰੋਲ ਹੁੰਦੇ ਜਿੱਦਾਂ, ਤੇ ਉਹਦੇ ਨਾਲ ਕੰਟਰੋਲ ਹੁੰਦਾ ਹੈ ਉਹ ਸਾਰਾ। ਤੇ ਜਦੋਂ ਰੱਸਾ ਮਤਲਬ ਲੂਜ ਹੁੰਦਾ ਜਾਂ ਕੁਛ ਵੀ ਹੁੰਦਾ, ਫਿਰ ਚੈੱਕ ਕਰਦੇ ਰਹਿੰਦੇ ਨਾਲੋਂ ਨਾਲ ਤੇ ਟਾਈਟ ਕਰਦੇ ਰਹਿੰਦੇ ਉਹਨੂੰ। ਲਓ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਹੁਣ ਅਗਲੀ ਨਵੀਂ ਵੀਡੀਓ ਦੇ ਵਿੱਚ, ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।